Kaur ਮੁਟਿਆਰ ਹੋਏ ਗੜੀ ਚਮਕੌਰ ਸ਼ਹੀਦ ਜੋ। ਹੋਏ ਗੜੀ ਚਮਕੌਰ ਸ਼ਹੀਦ ਜੋ, ਸਿੰਘਾਂ ਦੇ ਕਰੇ ਸੰਸਕਾਰ। ਮੁਖੋਂ ਧੰਨ ਸਿੱਖੀ ਧੰਨ ਸਿੱਖੀ ਬੋਲਦੀ। ਮੁਖੋਂ ਧੰਨ ਸਿੱਖੀ ਧੰਨ ਸਿੱਖੀ ਬੋਲਦੀ। ਧੰਨ ਧੰਨ ਬਾਜਾਂ ਵਾਲਾ ਏ ਦਾਤਾਰ। ਰੱਖ ਹੌਸਲਾ ਸਿਦਕ ਨਾਲ ਸਿੰਘਣੀ। ਰੱਖ ਹੌਸਲਾ ਸਿਦਕ ਨਾਲ ਸਿੰਘਣੀ, ਕਰੀ ਜਾਂਦੀ ਵੱਡਾ ਉਪਕਾਰ। ਰੱਖ ਕੇ ਸਰੀਰ ਇੱਕੋ ਚਿਖਾ ਤੇ। ਮੁਖੋਂ ਪੜ੍ਹ ਗੁਰਬਾਣੀ ਸੋਹਲਾ ਸਾਹਿਬ ਦੀ, ਕਹਿੰਦੀ ਸ਼ੁਕਰ ਤੇਰਾ ਕਰਤਾਰ। ਉੱਚੀਆਂ ਮੈਦਾਨੇ ਜੰਗ ਵੇਖ ਕੇ। ਲਾਟਾਂ ਉੱਚੀਆਂ ਮੈਦਾਨੇ ਜੰਗ ਵੇਖ ਕੇ, ਮੁਗਲ ਫੌਜਾਂ ਵਿੱਚ ਮਚੀ ਹਾਹਾਕਾਰ। ਵੇਖ ਕੇ ਭੱਜੇ ਜਦੋਂ ਆਵਦੇ।
ਵੈਰੀ ਵੇਖ ਕੇ ਭੱਜੇ ਜਦੋਂ ਆਮਦੇ, ਪੂਰੇ ਸਤ ਰਾਮਿਆਂ ਨੂੰ ਤਲਵਾਰ। ਸਭ ਸੰਗਤ ਕਹਿ ਦਿਓ ਵਾਹਿਗੁਰੂ, ਦਾਸਾਂ ਦੀ ਫੇਰ ਬੇਨਤੀ ਗੱਜ ਕੇ ਕਹਿ ਦਿਓ ਵਾਹਿਗੁਰੂ, ਵਾਹਿਗੁਰੂ।
ਇੱਕ ਵਾਰੀ ਸ਼ਹੀਦਾਂ ਦੇ ਚਰਨਾਂ ਤੇ ਸੀਤ ਰੱਖ ਕੇ, ਸੀਸ ਰੱਖ ਕੇ ਅਦਬ ਸਹਿਤ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਬੀਬੀ ਸ਼ਰਨ ਕੌਰ ਨੇ ਇਹ ਸੇਵਾ ਕਮਾਈ। ਜਦੋਂ ਅਗਨੀ ਵਿਖਾਈ, ਅੱਗ ਦੀਆਂ ਲਾਟਾਂ ਬਲੀਆਂ, ਹੈਰਾਨ ਹੋ ਗਏ। ਦੂਰ ਥੱਕੇ ਤੇ ਟੁੱਟੇ ਬੈਠੇ ਕੁਝ ਮੁਗਲ ਪਠਾਨ ਹੈ। ਕੌਣ ਹੈ ਜਿਹਨੇ ਅੱਗ ਦੇ ਭਾਂਬੜ ਬਾਲ ਦਿੱਤੇ? ਮਨ ਦੇ ਵਿੱਚ ਡਰ ਹੈ, ਡਰਦੇ ਨੇੜੇ ਵੀ ਨਹੀਂ ਆਉਂਦੇ। ਹੌਸਲਾ ਕਰਕੇ ਇਕੱਠੇ ਹੋ ਕੇ ਆਣ ਕੇ ਨੇੜੇ ਆਵਾਜ਼ਾਂ ਦਿੰਦੇ ਨੇ, ਕੌਣ ਹੈ? ਬੀਬੀ harsharan kaur ਅੱਗੇ ਤਿਆਰ ਬਰ ਤਿਆਰ, ਉਹਨੇ ਆਪਣੇ ਹੱਥ ਵਿੱਚ ਸ੍ਰੀ ਸਾਹਿਬ ਪਕੜ ਲਈ। ਆਖਰਕਾਰ ਟਾਕਰਾ ਕੀਤਾ ਉਹਨਾਂ ਜ਼ਾਲਮਾਂ ਦਾ। ਗਹਿਰੇ ਵੱਟ ਰੱਖੇ ਇਹਨਾਂ ਜ਼ਾਲਮਾਂ ਨੇ ਬੀਬੀ harsharan kaur ਨੂੰ ਜਿਉਂਦਾ ਬਲਦੀ ਹੋਈ ਉਸ ਚਿਖਾ ਦੇ ਅੰਦਰ ਸੁੱਟ ਦਿੱਤਾ। ਗੁਰਸਿੱਖੋ, ਜਿੱਥੇ ਵੀਰਾਂ ਦਾ ਸੰਸਕਾਰ ਹੋਇਆ, ਉੱਥੇ ਬੀਬੀ ਸ਼ਰਨ ਕੌਰ ਵੀ ਸ਼ਹਾਦਤ ਦਾ ਜਾਮ ਪੀ ਗਏ। ਭਾਈ ਰਾਮਾ ਜੀ, ਭਾਈ ਤਰਲੋਕਾ ਜੀ ਦਾ ਵੀ ਜ਼ਿਕਰ ਆਉਂਦਾ ਹੈ, ਜਿਹੜੇ ਫੂਲਕਿਆਂ ਰਿਆਸਤਾਂ ਵਿੱਚੋਂ ਮਾਮਲਾ ਤਾਰਨ ਵਾਸਤੇ ਆਏ ਸਨ। ਉਹਨਾਂ ਜਾ ਕੇ ਸਾਰੀ ਵਾਰਤਾ ਦਮਦਮਾ ਸਾਹਿਬ ਦੀ ਧਰਤੀ ਤੇ ਦੱਸੀ। ਪਰ ਅੱਜ ਦੇ ਇਤਿਹਾਸ ਦੀ ਮੈਂ ਇੱਥੇ ਕੋਈ ਵਿਸਰਾਮਤਾ ਕਰ ਰਿਹਾ, ਜਿੱਥੇ ਗੁਰੂ ਕੇ ਲਾਲ ਸ਼ਹੀਦ ਹੋਏ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ, ਬੀਬੀ ਸ਼ਰਨ ਕੌਰ ਦੇ ਉਦਮ ਤੇ ਜਜ਼ਬੇ ਨੂੰ ਸਜਦਾ ਕਰਦੇ ਉਹਨਾਂ ਦੀ ਸ਼ਹਾਦਤ ਨੂੰ ਵੀ ਪ੍ਰਣਾਮ ਕਰੀਏ, ਜਿਨ੍ਹਾਂ ਨੇ ਆਪਣੇ ਵੀਰਾਂ ਦਾ ਸੰਸਕਾਰ ਚਮਕੌਰ ਦੀ ਇਸ ਗਲੀ ਦੇ ਅੰਦਰ, ਇਸ ਰਣ ਮੈਦਾਨ ਦੇ ਅੰਦਰ ਕੀਤਾ। ਗੁਰਸਿੱਖੋ, ਅੱਜ ਦਾ ਦਿਨ ਤੁਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਮਨਾ ਰਹੇ ਹੋ ਸਾਹਨੀ ਨਗਰ ਦੇ ਅੰਦਰ ਗੁਰੂ ਘਰ ਵਿਖੇ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਦੀ ਕੀਤੀ ਹੋਈ ਸੇਵਾ ਥਾਏ ਪਵੇ, ਸਾਰੇ ਘਰ ਪਰਿਵਾਰਾਂ ਦੇ ਅੰਦਰ ਬਾਣੀ ਬਾਣੇ ਦਾ ਪਿਆਰ ਵਸੇ। ਅਖੀਰੀ ਪ੍ਰਾਰਥਨਾ ਇਹੀ ਹੈ, ਆਪਣੇ ਬੱਚਿਆਂ ਨੂੰ ਗੁਰਮਤਿ ਦੇ ਧਾਰਨੀ ਬਣਾਈਏ, ਬਾਣੀ ਔਰ ਬਾਣੀ ਦੇ ਨਾਲ ਜੋੜੀਏ। ਜਿਨ੍ਹਾਂ ਘਰਾਂ ਵਿੱਚ ਬਾਣੀ ਹੈ, ਸਤਿਗੁਰੂ ਨਾਨਕ ਪਾਤਸ਼ਾਹ ਦੀਆਂ ਬਰਕਤਾਂ ਉੱਥੇ ਕਦੇ ਵੀ ਮੁੱਕਣਗੀਆਂ ਨਹੀਂ। ਜੇਕਰ ਅਸੀਂ ਬੱਚਿਆਂ ਨੂੰ ਜੋੜਨਾ ਹਰ ਬੰਦਾ ਚਾਹੁੰਦਾ ਹੈ, ਪਰ ਬਹੁਤਾ ਸੌਖਾ ਹੋਏਗਾ ਪਹਿਲਾਂ ਆਪ ਜੁੜਿਆ ਜਾਏ। ਅਸੀਂ ਜੁੜਾਂਗੇ, ਬੱਚੇ ਸੱਚਮੁੱਚ ਨਾਲ ਜੁੜਨਗੇ। ਉਦਮ ਕਰੋ, ਉਪਰਾਲਾ ਕਰੋ, ਨਿਤਨੇਮ ਵਿੱਚ ਪਰਪੱਕ ਹੋਈਏ, ਬਾਣੀ ਬਾਣੇ ਨਾਲ ਜੁੜ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਝੁੱਕ ਕੇ ਆਪਣਾ ਜੀਵਨ ਜਿਹੜਾ ਉਹ ਅਸੀਂ ਸਵਾਰ ਸਕੀਏ। ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਸਾਡਾ ਸਕਾਰਥਾ ਹੋ ਜਾਏ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਗੁਰੂ ਗ੍ਰੰਥ ਸਾਹਿਬ।